ਦੇਖੋ ਜੀ, ਅੱਜ ਮੰਡੀ ਦੇ ਵਿੱਚ ਆ ਕੇ ਸਰਕਾਰੀ ਪ੍ਰਬੰਧ ਦੇਖੇ ਤਾਂ ਜੋ ਕਿ ਸਾਡੇ ਕਿਸਾਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਸਰਕਾਰੀ ਰੇਟ ਜਿਹੜੀ ਹੈ 17 ਮੋਇਸਚਰ ਦੀ 2399 ਰੁਪਏ ਜੋ ਸਰਕਾਰ ਵੱਲੋਂ ਰੇਟ ਹੈ। ਔਰ ਮੈਂ ਹੁਣ ਦੇਖ ਕੇ ਆਇਆ ਢੇਰੀਆਂ ਤੇ, ਔਰ ਮੈਂ ਕਿਸਾਨ ਭਰਾਵਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਜਿਹੜਾ ਮੋਇਸਚਰ ਆ, ਜਿਸ ਤਰ੍ਹਾਂ ਹੁਣ ਕੋਈ ਗਿੱਲੀ ਫਸਲ ਆ ਜਾਂਦੀ ਹੈ, ਉਹਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਵਧੀਆ ਢੰਗ ਨਾਲ ਆਪਣੀ ਫਸਲ ਲੈ ਕੇ ਆਉਣ ਤੇ ਜੋ ਸਰਕਾਰੀ ਰੇਟ ਹੈ ਉਹਨੂੰ ਪ੍ਰਾਪਤੀ ਆਪਣਾ ਕਰਕੇ ਜਿਹੜਾ ਵੀ ਇਹਨਾਂ ਨੂੰ ਵੀ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ।
ਸਰ, ਜਿਹੜਾ ਉਹ ਅਲਾਟਮੈਂਟ ਹੈ ਸੈਲਰਾਂ ਦੀ, ਉਹ ਹੋ ਚੁੱਕੀ ਹੈ ਜੀ ਮੰਡੀ ਦੇ ਵਿੱਚ?
ਵਨ ਟਾਈਮ ਜਿਹੜੀ ਸੈਟਲਮੈਂਟ ਆ ਉਹ ਕੀਤੀ ਹੈ ਜੀ। ਉਹ ਸਾਡੇ ਸੈਲਰਾਂ ਵਾਸਤੇ ਜਾਂ ਸਾਰੇ ਵੀ ਬਹੁਤ ਵਧੀਆ ਇੱਕ ਸਕੀਮ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਹੈ। ਹੁਣ ਮੇਰੀ ਇਹੋ ਬੇਨਤੀ ਹੈ ਵੀ ਇਹ ਆਮ ਆਦਮੀ ਪਾਰਟੀ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਪਾਰਟੀ ਹੈ, ਹਰ ਵਰਗ ਦੇ ਨਾਲ ਹੈ। ਹੁਣ ਆਪਾਂ ਆਪਣੇ ਜਿਹੜੇ ਸਾਡੇ ਸੈਲਰਾਂ ਵਾਲੇ ਵੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹਦਾ ਜਿਹੜਾ ਲਾਭ ਉਠਾ ਲਿਆ ਜਾਵੇ।
ਸਰ, ਜਿਹੜਾ ਮੌਸਮ ਦੇ ਕਰਕੇ ਪਿੱਛੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਨਾਲ ਕਾਫੀ ਫਸਲ ਖਰਾਬ ਹੋਈ ਹੈ ਤੇ ਸਰਕਾਰ ਵੱਲੋਂ ਕਿਉਂਕਿ ਫਸਲ ਵਿੱਚ ਡੈਮੇਜ, ਡਿਸਕਲਰ ਵੀ ਹੋਈ ਹੈ, ਤੇ ਕੀ ਉਹਦਾ ਕੋਈ ਫਰਕ ਪਵੇਗਾ ਜਾਂ ਤੁਸੀਂ ਅਪੀਲ ਕਰੋਗੇ ਵੀ ਉਹ?
ਇਹ ਦੇਖੋ, ਮੈਂ ਇੱਕ ਬੇਨਤੀ ਕਰਦਾ ਜੀ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਠੀਕ ਆ, ਤਕਰੀਬਨ ਉੱਥੇ ਮਿੱਟੀ ਰੇਤਾ ਜਿਹੜੀ ਆ ਉਹ ਕਾਫੀ ਆ ਚੁੱਕੀ ਸੀ। ਸਰਕਾਰ ਵੱਲੋਂ ਜਦੋਂ ਆਪਾਂ ਗਰਾਊਂਡ ਲੈਵਲ ਤੇ ਉਤਰੇ ਆ, ਸਾਨੂੰ ਕਈ ਕਿਸਾਨਾਂ ਨੇ ਕਿਹਾ, ਬੇਨਤੀ, ਉਹਨਾਂ ਨੇ ਵੀ ਅੱਗੋਂ ਇਹੋ ਬੇਨਤੀ ਕੀਤੀ ਵੀ ਜਿਹੜੀ ਆ ਮਿੱਟੀ ਆ, ਰੇਤ ਆ, ਸਾਨੂੰ ਚੁੱਕਣ ਦੀ ਪ੍ਰਵਾਨਗੀ ਦਿੱਤੀ ਜਾਵੇ। ਉਹਨਾਂ ਦੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ, ਕਹਿੰਦੇ ਨਾ ਘਰ ਦਾ ਆਗੂ ਉਹੋ ਹੀ ਵਧੀਆ ਘਰ ਨੂੰ ਚਲਾ ਸਕਦਾ ਜਿਹੜਾ ਹਰ ਪਰਿਵਾਰ ਦੇ ਨਾਲ ਸਹਿਮਤੀ, ਜਿਹੜਾ ਹਰ ਇਨਸਾਨ ਦੇ ਨਾਲ ਸਹਿਮਤੀ ਰੱਖਦਾ ਹੋਵੇ। ਜਦੋਂ ਲੋਕਾਂ ਨੇ ਅਪੀਲ ਕੀਤੀ ਸਰਕਾਰ ਨੂੰ ਤੇ ਸਰਕਾਰ ਨੇ ਫਿਰ ਪਹਿਲ ਕਦਮੀ ਕਰਕੇ ਜਿਹਦਾ ਖੇਤ ਉਹਦੀ ਰੇਤ ਦਾ ਜਿਹੜਾ ਅਨਾਉਂਸ ਕੀਤਾ, ਤਾਂ ਜੋ ਕਿ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਉੱਥੇ ਕੋਈ ਮਿੱਟੀ ਆ, ਰੇਤਾ ਵਾ, ਉਹ ਪੈਲੀਆਂ ਦਾ ਆਪਣਾ ਲੈਵਲ ਜਿਹੜਾ ਸਹੀ ਢੰਗ ਨਾਲ ਕਰਕੇ ਉਹਨਾਂ ਨੂੰ ਵੇਚ ਕੇ ਉਹਦੇ ਨਾਲੋਂ ਵਧੀਆ ਆਪਣਾ ਗੁਜ਼ਾਰਾ ਜਿਹੜਾ ਉਹ ਵਧੀਆ।